ਖੇਡਣੇ ਹੈ। ਪਹਿਲਵਾਨਾਂ ਨੂੰ ਬੇਨਤੀ ਹੈ, ਪਹਿਲਵਾਨ ਜੀ ਆਓ ਆਓ, ਹੁਣ ਨਿਮਰਤਾ ਸਹਿਤ ਖਾੜਾ ਪਾਤਸ਼ਾਹੀ ਦੇ ਵਿੱਚ ਜਾ ਕੇ ਬੈਠਣ ਦੀ ਕਿਰਪਾਲਤਾ ਕਰੀਏ।
ਅੱਖੀਆਂ ਉਡੀਕਦੀਆਂ, ਦਿਲ ਵਾਜਾਂ ਮਾਰਦਾ, ਆਜਾ ਭਲਵਾਨੋ, ਤੁਹਾਨੂੰ ਵਾਸਤਾ ਹੀ ਪਿਆਰ। ਜੀਤ ਵਧਿਆ ਕਬੱਡੀ ਪਾਉਣ ਲਈ, ਬੁੱਢੇ ਠੇ ਵਾਲਾ ਗੁਰਜੀਤ ਵਧਿਆ। ਲੈ ਭਾਈ, ਸਾਹਮਣੇ ਖੇਡ ਮੈਦਾਨ ਦੇ ਵਿੱਚ ਪੌੜਾ ਵਾਲਾ ਪਾਲਾ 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 ਉਹ ਤਾੜੀ। ਅਗਲੀ ਕਬੱਡੀ ਪਾਉਣ ਦੇ ਲਈ ਪਰਾਟਾ ਸਾਹਿਬ।
ਲਓ, ਸੁੱਖਾ ਵਡਾਲਾ ਪਿੰਡ ਦਾ ਮੇਰੇ ਵੀਰੋ, ਜਿੱਥੋਂ ਦਾ ਪੰਜਾਬ ਦਾ ਲੋਕ ਗਾਇਕ ਰਣਜੀਤ ਬਾਵਾ ਗਾ ਗਿਆ ਕਿ ਮੈਨੂੰ ਫਿਰ ਦੁਬਾਰਾ ਦੱਸੀ ਬਾਪੂ ਗੱਲਾਂ ਲਾਹੌਰ ਦੀਆਂ। ਹਰ ਰਣਜੀਤ ਬਾਵੇ ਦੇ ਪਿੰਡ ਦਾ ਬਾਪੂ। ਆਓ ਸੁੱਖਾ ਕਬੱਡੀ ਕਬੱਡੀ ਕਰਦਾ ਹੋਇਆ। ਲਾਬੀ ਵਡਾਲਾ ਗ੍ਰੰਥੀਆਂ ਪਿੰਡ, ਇੱਧਰ ਚਾਕਾਂ ਵਾਲੀਆ ਸੁੱਖਾ ਹਰ ਸੀਕੇ ਵਾਲਾ ਭਿੱਡਾ, ਵੱਡੀ ਜ਼ਿੰਮੇਵਾਰੀ ਹੈ, ਪਰ ਸਾਹਮਣੇ ਵੇਖਾਂਗੇ ਪੁਆਇੰਟ ਹਰ ਇੱਧਰ ਦੇ ਸੇ ਧਾਰੀ ਨਹੀਂ ਜਿਹੜਾ ਨਾ ਇਸ ਵੇਲੇ ਰਈਏ ਵਾਲਾ ਅਜੀਤ ਸਿੰਘ ਆ ਗਿਆ ਹੈ।
ਆਹ ਰਈਏ ਵਾਲਾ ਅਜੀਤ ਸਿੰਘ ਕਬੱਡੀ ਪਾ ਰਿਹਾ ਹੈ ਕਿ ਚੜੀ ਜਵਾਨੀ ਅੱਖ ਮਸਤਾਨੀ, ਦੋ ਘੋੜੇ ਤੇ ਦੋ ਗਿਆਨੀ। ਆਹ ਵੇਖਾਂਗੇ ਰਈਏ ਵਾਲੇ ਦੇ ਸਿੰਘ ਨੂੰ ਕੌਣ ਡੱਕਦਾ। ਆਹ ਫੜਿਆ ਗੁੱਟ ਕਿ ਚੂੜੀਆਂ ਚੜਾਉਂਦਾ ਬੇਈਮਾਨ ਹੋ ਗਿਆ। ਉਹ ਮੇਰੀ ਵੰਗ ਨਾ ਛੱਡੇ ਵਣਜਾਰਾ, ਕਦੇ ਕੁੱਤੇ ਕਦੇ ਥੱਲੇ। ਬਾਬੂ ਹੰਡਿਆਂ ਦੇ ਕੋਲ ਬਾਪੂ ਖੜਾ ਹੈ, ਹੱਥਾਂ ਨੂੰ ਕਲੀ ਲਾਈ ਆ ਕਿ ਕਿਤੇ ਰੈਫਰੀ ਨੂੰ ਭੁਲੇਖਾ ਨਾ ਪੈ ਜਾਵੇ। ਆਹ ਵੇਖਾਂਗੇ, ਸਾਹਮਣੇ ਵੇਖਾਂਗੇ ਕਲੇਰ ਪਿੰਡ ਵਾਲਾ ਉਹ ਕਾੜੀ ਕਬੱਡੀ ਪਾਉਂਦਾ ਤੇ ਦੂਜੇ ਨੰਬਰ ਤੇ ਜਾਫੀ ਜੱਫਾ ਲਾਉਣ ਦੀ ਗੱਲ ਕਰਦਾ ਸੀ।
ਅੱਜ ਚੋਟੀ ਦਾ ਮੈਚ ਹੈ ਮੇਰੇ ਵੀਰੋ। ਬਾਹੂ ਮਾਲੀਆ, ਪਰਮਜੀਤ ਪੰਮਾ ਤਲਵੰਡੀ ਗੁਰਾਇਆਂ ਵਾਲਾ, ਵੱਡਾ ਮਾਲੀ ਦਾ ਵੱਡਾ ਮੱਲ ਪਹੁੰਚ ਰਿਹਾ ਮੇਰੇ ਵੀਰੋ, ਮਾਣ ਵਾਲੀ ਗੱਲ ਹੈ। ਉਧਰ ਬਾਹੂ ਮਾਲੀਆ ਟੌਪ ਦਾ ਖਿਡਾਰੀ ਹੈ ਇਲਾਕੇ ਦਾ ਮੇਰੇ ਵੀਰੋ। ਬਾਹੂ ਮਾਲੀਏ ਦਾ ਨਾਂ ਵੱਡਾ ਹੈ, ਜਿਹੜਾ ਟਰੈਕਟਰਾਂ ਦਾ ਜੇਤੂ, ਮੋਟਰਸਾਈਕਲਾਂ ਦਾ ਜੇਤੂ, ਗੱਲਾਂ ਇਸ ਇਲਾਕੇ ਦੀਆਂ ਹੁੰਦੀਆਂ, ਪਰ ਸਾਹਮਣੇ ਆ ਗਿਆ ਸੁੱਖਾ ਵਡਾਲੇ ਵਾਲਾ ਕਬੱਡੀ ਪਾਉਂਦਾ ਹੈ। ਰੱਬ ਨੇ ਤੋੜ ਦਿੱਤੀ ਨਾ ਤੰਗੀ, ਉੱਤੋਂ ਘਰ ਵਿੱਚ ਰੌਣਕ ਰੰਗ ਬਰੰਗੀ, ਨਾਲੇ ਸਿਹਤ ਜਿਨ੍ਹਾਂ ਦੀ ਚੰਗੀ, ਉਹ ਰੱਬ ਦਾ ਸ਼ੁਕਰ ਮਨਾਉਂਦੇ ਨੇ। ਬਹਿ ਕੇ ਦੇਖ ਜਵਾਨਾ ਬਾਬੇ
ਉਹ ਕੌਡੀ ਪਾਉਂਦੇ ਨੇ ਬਾਬੇ, ਕੌਡੀ ਪਾਉਂਦੇ ਨੇ। ਆਹ ਵੇਖਾਂਗੇ, ਖੜੀ ਉਂਗਲ ਬਾਪੂ ਦੀ ਦੱਸਦੀ ਆ ਕਿ ਪੀਤਾ ਹੋਵੇਗਾ ਦੁੱਧ ਮਜਬੂਰੀ ਦਾ। ਵਾਹ ਕਮਾਲ ਦੀ। ਤਿਆਰ ਜੱਫੀ ਫੜਨ ਲਈ ਤਿਆਰ ਹੈ। ਵੇਖਾਂਗੇ ਕੌਣ ਕੀਲ ਕੇ ਬਟਾਰੀ ਵਿੱਚ ਪਾਉਂਦਾ ਹੈ, ਕੌਣ ਚੱਖੇ ਦੇ ਦੰਦ ਵਰਗਾ ਜੱਫਾ।
ਇਹਦਾ ਰਈਆ ਪਿੰਡ ਆ ਮੇਰੇ ਵੀਰੋ, ਰਈਏ ਵਾਲਾ ਜੀਤ ਸਿੰਘ ਕਬੱਡੀ ਪਾਉਣ ਦੇ ਲਈ ਸ਼ਾਨਦਾਰ ਅੰਕ ਦਾ ਵਾਧਾ ਅੰਮ੍ਰਿਤਸਰ ਦੀ ਟੀਮ ਦੇ ਲਈ ਕਰਦਾ ਹੋਇਆ। ਅਗਲੀ ਰੇਡ ਜੀਤ ਸਿੰਘ ਆ ਗਿਆ ਮੇਰੇ ਵੀਰੋ। ਆਹ ਬਾਬਾ ਜੀਤ ਸਿੰਘ ਹੈ ਜਿਹੜਾ ਕਬੱਡੀ ਕਬੱਡੀ ਕਰਦਾ ਹੋਇਆ, ਮਸਾਣੀਆਂ ਪਿੰਡ ਹੈ ਆ ਬਾਪੂ ਦਾ, ਜਿਹਨੇ ਕਬੱਡੀ ਪਾ ਦਿੱਤੀ ਆ। ਆ ਵੱਡੇ ਹੋਏ ਤੋਂ ਖੰਗੂਰਾ ਨਹੀਂ ਵੱਜਦਾ, ਜ਼ਬਾਨੀ ਵੇਲੇ ਗੁਰਜੀਤ ਕਹਿੰਦੇ ਐ, ਇਹਦਾ ਬੁੱਢਾ ਥੇ ਪਿੰਡ ਹੈ।
ਇਹਦਾ ਬੁੱਢਾ ਥੇ ਪਿੰਡ ਆ ਜਿੱਥੋਂ ਦੇ ਅਨੂ ਨੇ ਕਬੱਡੀ ਖੇਡੀ ਆ। ਆਹ ਵੇਖਾਂਗੇ ਬੁੱਢੇ ਥੇ ਵਾਲਾ ਨੌਜਵਾਨ ਕਬੱਡੀ ਬੰਨ ਕੇ ਪਾ ਰਿਹਾ ਹੈ। ਚਾਰ ਜਾਫੀ ਖੜੇ ਆ, ਵੇਖਾਂਗੇ ਕੌਣ ਡੱਕਦਾ, ਕੌਣ ਕੀਲ ਕੇ ਪਟਾਰੀ ਵਿੱਚ ਪਾਉਂਦਾ। ਆਹ ਸਾਹਮਣੇ ਵੇਖਾਂਗੇ ਖੇਡ ਮੈਦਾਨ ਦੇ ਵਿੱਚ ਬਹੁਤ ਹੀ ਸ਼ਾਨਦਾਰ ਜੱਫਾ ਜਿਹੜਾ ਹੈ ਉਹ ਲੱਗ ਚੁੱਕਾ ਹੈ। ਆਹ ਖੇਡ ਮੈਦਾਨ ਦੇ ਵਿੱਚ ਬਹੁਤ ਹੀ ਸ਼ਾਨਦਾਰ ਜੱਫਾ ਆ ਆ ਗਿਆ ਬਾਪੂ ਕਾੜੀ ਕਮਾਉਣ ਵਾਲੀ ਕਬੱਡੀ। ਇਹਨੂੰ ਕਾੜੀ ਆਖਦੇ ਆ। ਇਹਨੂੰ ਜਦੋਂ ਜਵਾਨੀ ਦੇ ਵਿੱਚ ਸੀਗਾ ਨਾ, ਇਹਨੂੰ ਕਾੜੀ ਕਾੜੀ ਕਹਿੰਦੇ ਸੀ। ਫਿਰ
ਏ ਬਾਪੂ ਆ, ਏ ਬਾਪੂ ਆ, ਜੇਕਰ ਬੁੱਢਾ ਸਰਕਾਰ ਦੀ ਲਵੇ ਪੈਨਸ਼ਨ ਨਾ, ਉਹ ਰੋਟੀ ਦੇ ਨਾਲ ਸਲਾਦ ਪੁੱਛਦੀ, ਤੇ ਗਰਮ ਫੁਲਕੇ ਲਾ ਲਾ ਕੇ ਦੁੱਧ ਰੋਟੀ ਤੋਂ ਬਾਅਦ ਪੁੱਛਦੀ, ਪਾਪਾ ਜੀ ਅੱਜ ਕੜੀ ਦੇ ਸਾਗ ਬਣੇ, ਤੁਸੀਂ ਕੜੀ। ਅੱਜ ਦੇ ਸਮੇਂ ਦੇ ਵਿੱਚ ਨਹੀਂ ਜੇ ਲਾਤ ਪੁੱਛਦੇ। ਇਹ ਬਾਪੂ ਮਾਰ ਨੇ ਖੇਡ ਮੈਦਾਨਾਂ ਦੇ ਵਿੱਚ ਜ਼ਿਲ੍ਹਾ ਅੰਮ੍ਰਿਤਸਰ ਦੀ ਤਰਫੋਂ ਆ ਜੀਤ ਸਿੰਘ ਰਈਏ ਵਾਲਾ ਜੀਤਾ ਕਹਿੰਦੇ ਐ, ਆ ਜੀਤਾ ਵਾ ਰਈਏ ਵਾਲਾ, ਆ ਰਈਏ ਵਾਲਾ ਜੀਤਾ ਹੈ। ਪਰ ਦੂਜੇ ਪਾਸੇ ਮੂੜ ਵਾਲਾ ਸੀਗਾ, ਮੂੜਾਂ ਵਾਲਾ ਭਾਲਾ। ਪੁਆਇੰਟ ਰੇਡਰ ਦਾ, ਪੁਆਇੰਟ ਧਾਵੀ ਦਾ, ਅਲੀ ਰੇਡ ਬਾਬਾ ਜੀਤ ਸਿੰਘ ਮਸਾਣੀਆਂ ਵਾਲਾ।
ਆਹ ਬਾਬਾ ਜੀਤ ਸਿੰਘ ਮਸਾਣਿਆਂ ਵਾਲਾ ਕਬੱਡੀ ਪਾ ਰਿਹਾ ਮੇਰੇ ਮਿੱਤਰੋ, ਕਿ ਨਾਲ ਤਜਵੀਜ਼ਾਂ ਦੇ ਨਹੀਂ ਲੱਗਦੇ ਸੱਟ ਕਾਗਜ਼ ਕਲਮ ਦਹਾਤਾਂ, ਨਾਲ ਤਜਵੀਜ਼ਾਂ ਦੇ ਪੁੱਛਦਾ ਹੈ ਜਾਤਾਂ। ਕਿਉਂਕਿ ਪੰਜਾਬ ਦੀ ਧਰਤੀ ਹੈ, ਅੱਜ ਸੰਗ ਦਾ ਵੇਲਾ, ਅੱਜ ਦੇ ਦਿਨ ਆਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਿਨ੍ਹਾਂ ਦੇ ਚੋਲੇ ਸਾਹਿਬ ਨੂੰ ਸੰਗਤ ਦਰਸ਼ਨ ਕਰ ਰਹੀ ਹੈ। ਆਹ ਵੇਖਾਂਗੇ ਖੇਡ ਮੈਦਾਨ ਦੇ ਵਿੱਚ ਮੁੰਡੇ ਨੇ ਵੱਧ ਕੇ ਕਬੱਡੀ ਪਾਈ ਆ, ਪਰ ਦੂਜੇ ਆਓ ਵੇਖਾਂਗੇ ਖੇਡ ਮੈਦਾਨ ਦੇ ਨਾਲ ਜੁੜਦੇ ਹਾਂ। ਪਰਲੇ ਪਾਸੇ ਕੀ ਬਣ ਗਿਆ ਬਾਪੂ? ਕਬੱਡੀ ਕੱਲੇ ਨੂੰ ਕੱਲਾ ਹੈ, ਇਹ ਨੈਸ਼ਨਲ ਕਬੱਡੀ ਨਹੀਂ, ਇੱਥੋਂ ਅੱਗੋਂ ਫੜਨਾ ਹੁੰਦਾ ਹੈ। ਕਮਾਲ ਦੀ ਖੇਡ ਖੇਡੀ ਜਾ ਰਹੀ ਹੈ। ਕਬੱਡੀ ਪਾਉਣ ਲਈ ਅੰਕਲ ਜੀ ਤਿਆਰ ਨੇ। ਆਹ ਵੇਖਾਂਗੇ ਖੇਡ ਮੈਦਾਨ ਦੇ ਵਿੱਚ ਅਜੀਤ ਸਿੰਘ ਕਬੱਡੀ ਪਾ ਰਿਹਾ।
ਲਓ ਬਾਪੂ ਜੀਤ ਸਿੰਘ ਦੀ ਕਬੱਡੀ ਖੇਡ ਮੈਦਾਨ ਦੇ ਵਿੱਚ ਜਿਹੜੀ ਪਈ ਹੋਈ ਹੈ ਮੇਰੇ ਵੀਰੋ, ਪੂਰਾ ਜ਼ੋਰ ਲੱਗਿਆ ਪਿਆ ਹੈ। ਮਾਣ ਵਾਲੀ ਗੱਲ ਆ, ਜ਼ਿਲ੍ਹਾ ਅੰਮ੍ਰਿਤਸਰ ਦੀ ਧਰਤੀ ਔਰ ਕਿ ਤਰਸੀਕਾ ਪਿੰਡ ਰਾਣੇ ਦਾ ਮੇਰੇ ਵੀਰੋ, ਇੱਕ ਕੰਨੀ ਦੇ ਤਰਸੀਕੇ ਵਾਲਾ ਹਰ ਰਾਣਾ, ਨਾਲ ਵੇਖਾਂਗੇ ਜੱਸੇ ਮਾਰ ਕੇ ਜਾਨ
ਛਡਾਉਂਦਾ, ਫਿਰ ਰੈਫਰੀ ਵਿਸਲ ਮਾਰ ਕੇ ਜਾਨ ਛਡਾਉਂਦਾ। ਚੋਟੀ ਦਾ ਮੁਕਾਬਲਾ ਖੇਡਿਆ ਜਾ ਰਿਹਾ ਮੇਰੇ ਮਿੱਤਰੋ। ਇਹ ਚਾਰ ਖਿਡਾਰੀ ਗਾੜੀ ਗਾੜੀ ਐ ਨਹੀਂ ਲੱਗੇ ਕਿ ਇਹ ਡਰਦੇ ਆ, ਇਹ ਕਬੱਡੀ ਦਾ ਅਸੂਲ ਆ, ਕਬੱਡੀ ਕੱਲੇ ਨੂੰ ਕੱਲਾ ਹੈ ਮੇਰੇ ਮਿੱਤਰੋ। ਆਹ ਵੇਖਾਂਗੇ ਭਾਮ ਵਾਲਾ ਰਾਮ ਕਹਿੰਦਾ ਛੱਡ ਦਿਓ ਮੈਨੂੰ।
ਡਾਕਟਰ ਜਗਦੀਸ਼ ਸਿੰਘ ਜੀ ਸਾਡੇ ਸਰਪੰਚ ਸਾਹਿਬ, ਉਹਨਾਂ ਨੂੰ ਬੇਨਤੀ ਹੈ ਕਿ ਕੁੜੀਆਂ ਦੀਆਂ ਟੀਮਾਂ ਦੇ ਨਾਲ ਕੰਟੈਕਟ ਕਰ ਰਹੀ ਹੈ, ਆਪਾਂ ਜਿੱਥੇ ਵੀ ਹੈ ਇੱਕ ਵਾਰੀ ਫੋਨ ਕਾਲ ਵੀ ਕਰਦੀ ਉਹਨਾਂ ਨੂੰ ਕਿ ਰੈਡੀ ਹੋ ਕੇ ਤਿਆਰ ਹੋ ਜਾਣਾ।
ਉਧਰ ਪਰਮਿੰਦਰਜੀਤ ਸਿੰਘ ਜੀ ਸਾਡੇ ਚੜ੍ਹਦੀ ਕਲਾ
ਇੱਧਰ ਕਿ ਕਬੱਡੀ ਲੱਖ ਲੱਖ ਦੀ ਹੈ, ਲੱਖ ਲੱਖ ਦੀ ਕਬੱਡੀ ਤੇ ਲੱਖ ਲੱਖ ਦਾ ਜੱਫਾ। ਆਹ ਬਾਪੂ ਦੀ ਉਂਗਲ ਬਾਜ ਬਣੀ ਖੜੀ ਹੈ ਕਿ ਮੈਨੂੰ ਕੁੜੀਏ ਬੁੱਢਰਾ ਨਾ ਬਾਬਾ ਵੇ ਕਲਾ ਮਰੂਰ, ਨਿੱਕੀਏ ਨੀ ਲਾਲਾ ਜ਼ੋਰ, ਧੱਕਾ ਲਾਉਂਦੀ ਨੂੰ ਸਾਹ ਚੜ ਗਿਆ, ਮੇਰਾ ਗੇਰ ਗੱਡੀ ਦਾ ਅੜ ਗਿਆ। ਆਹ ਬਾਪੂ ਦੀ ਕਬੱਡੀ ਹੈ। ਕੌਣ ਗੇਰ ਗੱਡੀ ਦਾ ਲਾਉਂਦਾ ਰਾਣਿਆ?
ਕਰ ਚੈੱਕ ਬਾਪੂ ਦੇ ਸਰੀਰ 'ਚ ਕਿੰਨੀ ਕੁ ਜਾਨ ਆ। ਇੱਕ ਕੰਨੀ ਦੇ ਰਾਣਾ ਤਰਸਿੱਕੇ ਵਾਲਾ, ਇੱਕ ਕੰਨੀ ਦੇ ਰਾਣਾ ਤਰਸਿੱਕੇ ਵਾਲਾ।
ਕਹਿੰਦੇ ਵੋਟ ਤੋਂ ਬਿਨਾ ਆ ਕਬੱਡੀ ਬਾਪੂ ਫੱਟ ਕੇ ਕਬੱਡੀ ਪਾ ਰਿਹਾ। ਚਾਰ ਬਾਪੂ ਤਿਆਰ ਹੈ। ਲੈ ਬਈ ਬਾਪੂ ਬਾਈ, ਤੇਈ, ਚੌਵੀ, ਆਓ ਪੰਜੀ ਦੇ ਮਾਰੀਏ ਥਾਪੀ। ਹੁਣ ਸਮਾਂ
ਸਾਂਭ ਕੇ ਰੱਖਣਾ ਫੋਟੋ ਇਕੱਠੀਆਂ ਦੀ, ਵਕਤ ਬੀਤਿਆ ਸ਼ੀਸ਼ੇ ਕਦੇ ਦਿਖਾਉਂਦੇ ਨਹੀਂ ਹੁੰਦੇ, ਕਿ ਵਕਤ ਬੀਤਿਆ ਸ਼ੀਸ਼ੇ ਕਦੇ ਦਿਖਾਉਂਦੇ ਨਹੀਂ ਹੁੰਦੇ। ਇੱਕ ਯਾਦਗਾਰੀ ਤਸਵੀਰ ਉਹ ਕੈਮਰੇ ਦੀ ਅੱਖ ਦੇ ਵਿੱਚ ਇਹਨਾਂ ਬੱਚੀਆਂ ਦੇ ਨਾਲ ਜਿਹੜੀ ਹੈ।
ਮੇਰੇ ਮਿੱਤਰੋ, ਤੇ ਉਧਰ ਕਹਿੰਦੇ ਜੇ ਪਹਿਲਾਂ ਪਹਿਲਾਂ ਦੇ ਫੇਰੀ ਆ ਕਿ ਮਗਰੋਂ ਕੋਈ ਹੋਣ ਦਿੰਦਾ ਨਹੀਂ, ਪਰ ਇਹ ਧੀਆਂ ਉਹ ਕਿਸੇ ਗੱਲੋਂ ਘੱਟ ਨਹੀਂ ਆ, ਪਰ ਲਵਲੀ ਕਿਵੇਂ
ਆਣੋ ਨਹੀਂ ਆਉਣਾ ਹਰਿਆਣੇ ਵਾਲੀ ਕੁਰੂਕਸ਼ੇਤਰ ਏਰੀਆ ਹੈ। ਆਣੋ ਨੈਨੋ ਗੱਡੀ ਜਿੱਤੀ ਹੈ, ਬੁਲਟ ਜਿੱਤੀ ਹੈ, ਮੌਕਾ ਜਿੱਤੀਆਂ ਨੇ। ਆਹ ਚੰਨੋ ਨੇ ਵੀ ਕਹਿੰਦੇ ਵੱਡੇ ਵੱਡੇ ਮਾਨ ਸਨਮਾਨ ਹਾਸਲ ਕੀਤੇ। ਇੱਕ ਪਾਸੇ ਸਾਧਰਾ ਤੇ ਦੂਜੇ ਪਾਸੇ ਚੰਨੋ। ਇਹਦਾ ਜਫਰਵਾਲ ਪਿੰਡ ਹੈ, ਡਾਕਟਰ ਜਸਵੰਤ ਸਿੰਘ ਜੀ ਜਫਰਵਾਲ, ਉਹਨਾਂ ਦੀ ਵੀ ਵੱਡੀ ਲਾ ਜੱਫਾ ਬੱਲੇ ਬੱਲੇ ਕਰਵਾਤੀ ਹੈ। ਜਾਂ ਮਿੱਤਰਾਂ ਨੇ ਕੋਕਾ ਬਣਨਾ ਹੈ, ਜਾਂ ਬਣਨਾ ਪੈਰ ਤੇਰੀ ਦੀ ਝਾਂਜਰ ਤੇਰੇ ਨਾਲ ਨਾਲ ਤੁਰਨਾ, ਜਾਂ ਬਣ ਜਾਣਾ ਗਾਨੀ ਤੇਰੀ ਦੇ ਮਣਕੇ ਅੱਜ ਤੈਨੂੰ ਟੱਕਰ।
ਸਭ ਤੋਂ ਪਹਿਲੇ ਤੇ ਉਹ ਪਰਮਾਤਮਾ ਦਾ, ਸੱਚੇ ਪਾਤਸ਼ਾਹ ਪਾਤਸ਼ਾਹ ਦਾ ਸ਼ੁਕਰਗੁਜ਼ਾਰ ਕਰਦੇ ਹਾਂ, ਜਿਨ੍ਹਾਂ ਨੇ ਬਾਰਿਸ਼ ਹੁੰਦਿਆਂ ਧੁੱਪ ਲਾਤੀ ਆ ਤੇ ਬਾਬੇ ਨਾਨਕ ਦੀ ਬੜੀ ਕਿਰਪਾ ਹੋ ਗਈ ਆ। ਪਹਿਲਾ ਮੈਚ ਜਿਹੜਾ ਬਜ਼ੁਰਗਾਂ ਦਾ ਹੋਇਆ, ਉਸ ਤੋਂ ਬਾਅਦ ਲੜਕੀਆਂ ਦੀਆਂ ਟੀਮਾਂ ਆਈਆਂ ਹੋਈਆਂ ਸੀ ਦੋ, ਚੰਨੋ ਔਲਖੀ ਅੰਮ੍ਰਿਤਸਰ ਔਰ ਜੱਸੀ ਗੁਰਦਾਸਪੁਰ ਦੀਆਂ ਦੋ ਟੀਮਾਂ ਸੀ। ਉਹਨਾਂ ਵਿਚਾਲੇ ਬੜਾ ਤਗੜਾ ਗਹਿ ਚ ਮੁਕਾਬਲਾ ਹੋਇਆ। ਗੁਰਦਾਸਪੁਰ ਦੀ ਟੀਮ ਜੇਤੂ ਰਹੀ ਆ ਔਰ ਬੜਾ ਉਹਨਾਂ ਦਾ ਧੰਨਵਾਦ। ਲੜਕੀਆਂ ਦੀ ਟੀਮਾਂ ਦੋ ਦੋ ਲੜਕੀਆਂ ਦੀਆਂ ਟੀਮਾਂ, ਇੱਕ ਗੁਰਦਾਸਪੁਰ ਦੀ ਸੀ, ਇੱਕ ਅੰਮ੍ਰਿਤਸਰ ਦੀ ਸੀ।
ਕਿਹੜੀ ਜੇਤੂ ਹੋਈ ਹੈ?
ਹਾਂਜੀ, ਗੁਰਦਾਸਪੁਰ ਦੀ ਜੇਤੂ ਹੋਈ ਆ ਜੀ। ਹਾਂ, ਗੁਰਦਾਸਪੁਰ ਦੀ ਟੀਮ ਜਿਹੜੀ ਜੇਤੂ ਰਹੀ ਆ। ਹਾਂਜੀ,
ਵੱਡੀ ਟੀਮ ਕਿਹੜੀ ਹੈ?
ਅ, ਹਾਂ, ਦੁਆਬੇ ਤੇ ਮਾਝੇ ਦੀ ਟੀਮ ਆਈ ਹੋਈ ਸੀ। ਹਾਂ, ਮਾਝ ਮਾਝਾ ਜਿਹੜਾ ਉਹ ਜੇਤੂ ਰਿਹਾ ਵਾ ਤੇ ਮਾਝੇ ਦੀ ਟੀਮ ਜਿਹੜੀ ਸੀ ਉਹ ਹੈਗਾ ਸੀ ਗੋਪੀ ਫਰੰਦੀਪੁਰੀਆ ਔਰ ਦੁਆਬੇ ਦੀ ਟੀਮ ਦਾ ਜਿਹੜਾ ਸੀ ਅ, ਗੱਗੀ ਗੀਰਾ ਖੀ- ਗੱਗੀ ਖੀਰਾਂ ਵਾਲੀ। ਔਰ ਬਹੁਤ ਵਧੀਆ ਕਹਿ ਚ ਮੁਕਾਬਲਾ ਹੋਇਆ, ਤਗੜਾ ਮੁਕਾਬਲਾ ਹੋਇਆ।
ਜਿੱਤਣ ਵਾਲੀ ਟੀਮਾਂ ਨੂੰ ਕੀ ਕੀ ਇਨਾਮ ਦਿੱਤੇ ਗਏ ਆ?
ਜਿੱਤਣ ਵਾਲੀ ਟੀਮ ਨੂੰ ਜਿਹੜਾ ਜੀ ਉਹਨੂੰ ਅਸੀਂ ਇਕਿਆਸੀ ਹਜ਼ਾਰ ਰੁਪਈਆ ਨਗਦ ਇਨਾਮ ਦਿੱਤਾ ਔਰ ਟਰੋਫੀ ਦਿੱਤੀ ਆ। ਜਿਹੜਾ ਹਾਰਨ ਵਾਲੀ ਟੀਮ ਨਾਲ ਉਹਨੂੰ ਅਸੀਂ ਪਚੱਤਰ ਹਜ਼ਾਰ ਰੁਪਈਆ ਦੇ ਕੇ ਸਨਮਾਨਿਤ ਕੀਤਾ ਸਾਡੇ ਪਿੰਡ ਦੀ ਰਜਾਦਾ ਪ੍ਰਬੰਧਕ ਕਮੇਟੀ ਨੇ, ਜੋ ਕਿ ਸਾਡੇ ਸਾਰੇ ਨਗਰ ਦਾ ਸਾਂਝਾ ਮੇਲਾ ਵਾ ਇਹ।
ਸਾ- ਸਾਰੇ ਧਰਮਾਂ ਦਾ ਸਾਂਝਾ ਮੇਲਾ ਵਾ, ਇਹ ਕੋਈ ਇੱਕ ਧਰਮ ਦਾ ਨਹੀਂ, ਸਾਡੇ ਬੜੇ ਪੁਰਾਣਾ ਰੀਤ ਚੱਲਦੀ ਆ ਰਹੀ ਆ ਬਾਬੇ ਨਾਨਕ ਦੀ।
ਔਰ ਸਰਪੰਚ ਸਾਹਿਬ, ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਨੌਜਵਾਨ ਨੂੰ ਇਹੀ ਸੁਨੇਹਾ ਦਿੰਦੇ ਆ ਜੀ, ਆਪਣੇ ਨਸ਼ਿਆਂ ਤੋਂ ਰਹਿਤ ਕਰਨ, ਨਸ਼ਿਆਂ ਦੀ ਜਵਾਨੀ ਜਿਹੜੀ ਆ ਗਾਲ ਦਿੱਤੀ ਆ, ਇਹ ਤੋਂ ਆਪਣੇ ਰਹਿਤ ਕਰਨ ਔਰ ਗਰਾਊਂਡਾਂ 'ਚ ਆਉਣ, ਗਰਾਊਂਡ ਦੇ ਵਿੱਚ ਪਿੰਡਾਂ 'ਚ ਜਿੰਮ ਖੋਲ੍ਹਣ। ਸਰਪੰਚਾਂ ਨੂੰ ਵੀ ਬੇਨਤੀ ਇਹੀ ਕਰਦੇ ਹਾਂ, ਪਿੰਡਾਂ ਵਿੱਚ ਚੰਗੀਆਂ ਵਧੀਆ ਗਰਾਊਂਡਾਂ ਹੋਣ, ਗਰਾਊਂਡਾਂ ਵੱਲ ਵੇਖ ਕੇ ਜਿਹੜਾ ਉਹ ਉਤਸ਼ਾਹ ਭਰਿਆ ਜਾਏਗਾ। ਜਿੱਦਾਂ ਸਾਡੇ ਪਿੰਡ ਰਜਾਦੇ 'ਚ ਮੈਚ ਕਿੱਡਾ ਵਧੀਆ ਆਪਾਂ ਲੜਕੀਆਂ ਦਾ ਮੈਚ ਕਰਾਇਆ ਵਾ ਔਰ ਲੜਕਿਆਂ ਦਾ ਮੈਚ ਕਰਾਇਆ ਵਾ, ਇਹਦੇ ਵੱਲ ਵੇਖ ਕੇ ਹੋਰ ਵੀ ਜਿਹੜੇ ਆ ਪਿੰਡਾਂ ਵਾਲੇ ਜਿਹੜੇ ਦੇਖਣ ਵਾਸਤੇ ਆਏ ਹੋਏ, ਉਹਨਾਂ ਨੂੰ ਇਹਦੇ 'ਚ ਬੜਾ ਸਹਿਯੋਗ ਮਿਲੇਗਾ ਔਰ ਬਹੁਤ ਵਧੀਆ ਮੈਚ ਹੋਏ ਆ, ਬੜੇ ਟਾਈਮ ਦੇ ਨਾਲ ਸਮਾਪਤੀ ਵੀ ਟਾਈਮ ਬਹੁਤ ਟਾਈਮ ਨਾਲ ਹੋ ਗਈ ਆ। ਬਾਕੀ ਪ੍ਰਬੰਧਕਾਂ ਵੱਲੋਂ ਸਾਡੇ ਖਾਸ ਕਰਕੇ ਸਾਡੇ ਜਿੰਨੇ ਵੀ ਮੈਂਬਰ ਸਾਹਿਬਾਨ ਨੇ ਜਾਂ ਸਾਡੇ ਸਾਬਕਾ ਮੈਂਬਰ ਸਾਹਿਬ, ਸਾਬਕਾ ਸਾਬਕਾ ਸਰਪੰਚ ਸਾਹਿਬ, ਸਾਡੇ ਸਾਰਿਆਂ ਦਾ ਬੜਾ ਪਿਆਰ ਦਿੱਤਾ, ਸਾਰਿਆਂ ਨੇ ਬੜਾ ਸਹਿਯੋਗ ਦਿੱਤਾ ਵਾ। ਖਾਸ ਕਰਕੇ ਸਾਡੇ ਇੰਦਰਜੀਤ ਸਿੰਘ, ਕਾਬਲ ਸਿੰਘ, ਸਾਡੇ ਬ- ਪ੍ਰਗਟ ਸਿੰਘ ਇੰਟੂ ਔਰ ਸਕੱਤਰ ਸਿੰਘ, ਬਾਹਰੋਂ ਸਾਡੇ ਯੂ ਐਸ ਏ ਵਾਲੇ ਮੁੰਡੇ ਹੈਪੀ, ਜੇਪੀ, ਸਾਡੇ ਮੈਂਬਰ ਸਾਹਿਬ ਬਲਦੇਵ ਸਿੰਘ ਜੀ ਔਰ ਸਾਡੇ ਬੰਬੇ ਤੋਂ ਆਏ ਹੋਏ ਸਰਦਾਰ ਸੁੱਚਾ ਸਿੰਘ ਜੀ ਸੇਠ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨ ਕਰਦੇ, ਖਾਸ ਕਰਕੇ ਪ੍ਰੀਤਮ ਸਿੰਘ ਜੀ ਯੂ ਐਸ ਏ ਤੋਂ ਆਏ ਹੋਏ ਸੀ। ਸਾਰੇ ਸਾਡਿਆਂ ਦਾ ਵਰਦਾਨ ਸਰਦਾਰ ਪਿਆਰਾ ਸਿੰਘ ਦਾ ਸਭ ਤੋਂ ਜ਼ਿਆਦਾ, ਸਾਡੇ ਪਿਆਰਾ ਸਿੰਘ ਜੀ ਸਾਡੇ ਖਜ਼ਾਨਚੀ, ਜੋ ਕਿ ਪੈਸੇ ਨਾਲ ਮਾਇਆ ਨਾਲ ਬੜਾ ਪਿਆਰ ਕਰਦੇ ਆ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ। ਸੋ ਸਾਰਿਆਂ ਨੂੰ ਬੜਾ ਰਲ ਮਿਲ ਕੇ ਸਾਬਕਾ ਸਰਪੰਚ ਗੁਰਦੀਪ ਸਿੰਘ ਦਾ, ਸਾਡਾ ਛੋਟਾ ਵੀਰ ਰਵਿੰਦਰ, ਇਹਦਾ ਬੜਾ ਯੋਗਦਾਨ ਰਿਹਾ ਵਾ, ਸਾਬੀ ਸਾਡਾ ਵੀਰ ਔਰ ਸਾਡੇ ਆਪਣੇ ਫੌਜੀ ਸਾਹਿਬ ਹੁਣੀ ਵਸਨ ਸਿੰਘ ਜੀ, ਖਾਸ ਕਰਕੇ ਉਹਨਾਂ ਦਾ ਬੜਾ ਧੰਨਵਾਦ, ਮੈਂਬਰ ਸਾਹਿਬ ਤਰਸੇਮ ਸਿੰਘ ਮੈਂਬਰ, ਬਾਕੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਸਾਡਾ ਬੜਾ ਸੁੱਖ ਸ਼ਾਂਤੀ ਨਾਲ ਮੇਲਾ ਹੋਇਆ ਨਿਭਿਆ ਵਾ।
ਬੇਟੀ Navjot Kaur, B S C nursing gold medalist ਬੇਟੀ ਸਾਡੀ, ਸਾਡੇ ਪਿੰਡ ਦਾ ਮਾਣ ਆ। ਸਾਡੇ ਪਿੰਡ ਦੇ ਹੋਰ ਹੀ ਬਹੁਤ ਬਹੁਤ ਹੈਗੇ ਮਾਣ ਹਸਤੀਆਂ ਜਿਹੜੀਆਂ ਆਪਣੇ ਬਗਾਇਆ ਹੈਗੇ ਆ ਅਹੁਦਿਆਂ ਦੇ ਉੱਤੇ ਬਿਰਾਜਮਾਨ ਨੇ। ਸਾਡੇ ਜੱਗਾ ਗਗਨਦੀਪ ਸਿੰਘ ਐਕਸੀਅਨ ਸਾਹਿਬ, ਉਹ ਨਹੀਂ ਆ ਪਹੁੰਚ ਸਕੇ। ਤੇ ਇਹ ਇਹ ਬੇਟੀ ਸਾਡੀ, ਇਹਨੇ ਗੋਲਡ ਮੈਡਲਿਸਟ ਜਿਹੜੀ ਆ ਜਿੱਤੀ ਹੋਈ ਆ ਇਹ ਆਪਣੇ ਨਰਸਿੰਗ 'ਚ। ਇਹਨੂੰ ਉਹਨਾਂ ਗਵਰਨਰ ਨੇ, ਗਵਰਨਰ ਸਾਹਿਬ ਨੇ ਇਹਨਾਂ ਨੂੰ ਕੀਤਾ ਸੀਗਾ, ਸਨਮਾਨਿਤ ਕੀਤਾ ਸੀਗਾ। ਤੇ ਅਸੀਂ ਇਹ ਕਹਿ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਬੇਟੀਆਂ ਨੂੰ ਬੇਨਤੀ ਕਰਦੇ ਹਾਂ, ਤਕੜੀਆਂ ਹੋ ਕੇ ਪੜ੍ਹੋ। ਜਿਵੇਂ ਇਹ ਬੇਟੀ ਨੇ ਸਾਡਾ ਪਿੰਡ ਦਾ ਨਾਮ ਰੋਸ਼ਨ ਕੀਤਾ, ਸਾਰੀਆਂ ਰੋ- ਬੇਟੀਆਂ ਰੋਸ਼ਨ ਨਾਮ ਕਰਨ। ਬੇਟ
ਇਹਨਾਂ ਨੇ ਨਾਮ ਜਿੱਤਿਆ ਵਾ, ਔਰ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਅੱਜ ਕੱਲ੍ਹ ਨਸ਼ੇ ਦੇ ਬੋਰੇ?
ਅਸੀਂ ਬੱਚਿਆਂ ਨੂੰ ਇਹੀ ਕਹਿੰਦੇ ਆ, ਜਿਵੇਂ ਇਹ ਬੇਟੀ ਨੇ ਸਾਡੇ ਪਿੰਡ ਦਾ ਨਾਮ ਰੋਸ਼ਨ ਕੀਤਾ, ਤੁਸੀਂ ਸਾਰੇ ਪੜ੍ਹੋ, ਤਕੜੇ ਹੋ। ਇਹ ਬੇਟੀ ਜਦੋਂ ਆਈ ਇਤਫਾਕ ਦੇ ਨਾਲ ਹਨੇਰਾ ਹੋ ਗਿਆ ਸੀਗਾ। ਅਸੀਂ ਇਹ ਬੇਟੀ ਦਾ ਸਨਮਾਨ ਕਰਨਾ ਸੀ, ਉਦੋਂ ਸਨਮਾਨ ਕਰਨ ਵਾਸਤੇ ਸਾਰਾ ਪਿੰਡ ਖਲੋਤਾ ਖੜਾ ਸੀਗਾ। ਬੇਟੀ ਆਈ ਗੁਰਦੁਆਰਾ ਸਾਹਿਬ, ਇਹਨਾਂ ਨੂੰ ਆਪਾਂ ਸਾਰੇ ਪਿੰਡ ਦੇ ਵਿੱਚ ਲੈ ਮਤਲਬ ਘਰ ਛੱਡਣਗੇ ਪਿੰਡ ਦੇ ਵਿੱਚ ਉਹਦੀ, ਕਿਉਂਕਿ ਸਾਰੇ ਬੱਚੇ ਵੇਖਣ ਵੀ ਇਹ ਬੇਟੀ ਨੇ ਪੜ੍ਹੀ ਆ, ਬੇਟੀ ਪੜ੍ਹੀ ਆ, ਪੜ੍ਹ ਕੇ ਇਹਨੇ ਮਾਰਕਾ ਮਾਰਿਆ। ਵੇਖੋ, ਅਸੀਂ ਇਹਦਾ ਜਲੂਸ ਨਹੀਂ ਕੋਈ ਕੱਢਿਆ ਬੇਟੀ ਦਾ, ਅਸੀਂ ਸਾਰੇ ਇਹੀ ਕੀਤਾ ਵੀ ਇਹ ਸਾਰੇ ਲੋਕ ਵੇਖਣ ਤੇ ਇਹ ਬੇਟੀ ਦੇ ਇਹਦੇ ਵੱਲੋਂ ਵੇਖ ਕੇ ਸਾਰੇ ਬੱਚੇ ਪੜ੍ਹਨ, ਆਪਣਾ ਨਸ਼ੇ ਤਿਆਗਣ ਬੱਚੇ ਸਾਰੇ, ਤੇ ਇਸ ਬੇਟੀ ਦੀ ਰੀਸ ਕਰਕੇ ਅੱਗੇ ਵਧਣ। ਵਾਹਿ।
ਸਟਾਰ ਖੇਡ ਮੈਦਾਨ ਦੇ ਵਿੱਚ ਮਹਿੰਗੇ ਮੁੱਲ ਦੇ ਖਿਡਾਰੀ ਆਏ ਐ, ਬਹੁਤ ਮਹਿੰਗੇ ਮੁੱਲ ਦੇ ਖਿਡਾਰੀ ਆਏ ਆ।
ਇਸ ਵੇਲੇ ਨਵੀਂ ਪਨੀਰੀ ਨੂੰ ਇਹ ਗੱਲ ਕਹਿਣੀ ਚਾਹੁੰਦੇ ਆ ਵੀ ਨਸ਼ੇ ਜਿਹੜੇ ਆ ਬਿਲਕੁਲ ਛੱਡਣੇ ਚਾਹੀਦੇ ਆ। ਨਸ਼ਾ ਜਿਹੜਾ ਕਿ ਨੀਗਾ, ਸੱਤਰ ਸੱਤਰ ਸਾਲ ਦੇ ਜਿਹੜੇ ਬਜ਼ੁਰਗ ਆ ਖੇਡਣ ਡਏ ਆ।
ਸੋ ਸਾਰੀ ਸੰਗਤ ਦਾ ਫੇਰ ਇੱਕ ਵਾਰੀ ਧੰਨਵਾਦ।
ਜੇ ਤੁਸੀਂ ਮਤਲਬ ਇਸ ਗੱਲ ਦੀ ਨਮੋਸ਼ੀ ਆ ਸਾਰੇ ਨਗਰ ਨੂੰ, ਸਾਰਿਆਂ ਬਜ਼ੁਰਗਾਂ ਨੂੰ, ਜੇ ਤੁਸੀਂ ਮਤਲਬ ਇਸ ਚੀਜ਼ ਨੂੰ ਸਮਝ ਕੇ ਨਾ ਜਿਹੜੇ ਆਪਣੇ ਸਰੀਰ ਨੂੰ ਸੰਭਾਲੋ, ਜਿਹੜੇ ਜਦੋਂ ਤੇ ਆਪਣੀ ਵਿੱਚ ਜਿਹੜੀ
ਲੈ ਬਈ ਜਿਹਨੂੰ ਜਿਹਨੂੰ ਖਿਡਾਰੀ ਵਧੀਆ ਲੱਗ ਰਿਹਾ, ਜਿਹਨੂੰ ਜਿਹਨੂੰ ਕਬੱਡੀ ਵਧੀਆ ਲੱਗਦੀ, ਇੱਕ ਵਾਰੀ ਤਾੜੀ ਜ਼ੋਰਦਾਰ ਮਾਰ ਦਿਓ। ਇੱਕ ਵਾਰੀ ਤਾੜੀ ਜ਼ੋਰਦਾਰ ਮਾਰ ਦਿਓ। ਮੈਂ ਬੇਨਤੀ ਕਰਾਂਗਾ, ਮੈਚ ਕਰਵਾਉਣ ਤੋਂ ਪਹਿਲਾਂ ਆਪਾਂ ਪੰਮੇ ਭਲਵਾਨ ਨੂੰ ਦੋ ਮਿੰਟ ਸੱਦਾ ਲਈਏ।
ਆਪਣੇ ਜਿਹੜੇ ਤੁਸੀਂ ਇਸ ਗੱਲ ਨੂੰ ਮਤਲਬ ਸਮਝ ਕੇ ਮਤਲਬ ਵੀ ਆਪਣੀ ਜਵਾਨੀ ਜਿਹੜੀ ਉਹ ਸੰਭਾਲੋ ਤੁਸੀਂ।
ਪੰਮੇ ਭਲਵਾਨ ਜੀ, ਇੱਕ ਵਾਰੀ ਖਾੜਾ ਪਾਤਸ਼ਾਹੀ ਦੇ ਵਿੱਚ ਆਓ। ਤੁਸੀਂ ਮਾਲੀ ਦੇ ਆਏ ਜੇ, ਮਾਲੀ ਦੇ ਉੱਪਰ ਜਿੰਨੇ ਵੀ ਹੱਥ ਜੋੜੀ ਕਰਨੀ ਹੈ ਪੰਮੇ ਦੇ ਨਾਲ, ਉਹ ਖਾੜਾ ਪਾਤਸ਼ਾਹੀ ਵਿੱਚ ਐਂਟਰੀ ਕਰ ਸਕਦਾ ਹੈ।
ਅਸੀਂ ਇਸ ਚੀਜ਼ ਦੇ ਨਾਲ ਬਿਲਕੁਲ ਸਹਿਮਤ ਹਾਂ। ਜਿਹੜੇ ਆਪਣੇ ਸਾਡੇ ਧੀ ਪੁੱਤ ਜਿਹੜੇ ਆ ਸਾਡੇ ਜਿਹੜੇ ਕਿ ਨਹੀਂ ਕਿ ਉਹ ਮਾਪਿਆਂ ਦੀ ਇੱਜ਼ਤ ਰੱਖਣਗੇ।
ਲੈ ਵੀ ਪੰਮਿਆ, ਪਹਿਲਾਂ ਆ ਦੋ ਕਦਮ ਭੱਜ ਕੇ ਜਵਾਨੋ।
ਹਰ ਇੱਕ ਜਿਹੜੀ ਗੱਲ ਪੰਜਾਬ ਦੇ ਵਿੱਚ ਜੋ ਕੁ ਬਣ ਡਿਆ ਵਾ, ਤੁਸੀਂ ਸਮਝ ਲਓ ਵੀ ਵੇਖ ਲਓ ਕੀ ਬਣ ਡਿਆ ਵਾ।
ਇਹ ਪੰਮਾ ਤਲਵੰਡੀ ਗੁਰਾਇਆ, ਡੇਰਾ ਬਾਬਾ ਨਾਨਕ ਦੀ ਧਰਤੀ ਦਾ ਮੇਰੇ ਵੀਰਿਓ, ਜਿਹਦਾ ਨਾਮ ਵੱਡਾ ਹੈ, ਉਸਤਾਦ ਲੋਕ ਬੈਠੇ ਹੈ, ਰਾਜੂ ਪਹਿਲਵਾਨ ਸਜਾਦਾ ਉਹਦਾ ਤਰਾਸਿਆ ਹੈ, ਸੁੱਖ ਬੱਬੇ ਹਾਲੇ ਤੇ ਬੱਬੂ ਬੱਬੇ ਹਾਲੇ, ਦੋ ਵੀਰ ਦੁਨੀਆ ਦੇ ਵੱਡੇ ਮੱਲ ਆ ਬੱਬੇ ਹਾਲੇ ਦੀ ਧਰਤੀ ਦੇ।
ਸਿੱਖੀ ਸੰਭਾਲੋ, ਸਿੱਖੀ ਸੰਭਾਲ ਕੇ ਮਤਲਬ ਵੀ ਜਿਹੜੇ ਆ ਕਿ ਨਹੀਂ ਕਿ ਆਪੋ ਆਪਣੇ ਇਸ ਚੀਜ਼ ਦੇ ਅਸੀਂ ਬਜ਼ੁਰਗਾਂ ਨੇ ਤੇ ਤੁਹਾਨੂੰ ਕੋਈ ਦੇਣੀ ਆ ਕਿ ਮੱਤ, ਤੁਸੀਂ ਅੱਗੇ ਜਿਹੜੀ ਆ ਵੀ ਆਪਣੀ ਸੋਚ ਸਮਝ, ਪੜ੍ਹਾਈ, ਨੌਕਰੀਆਂ ਜਿਹੜੀਆਂ ਆਪਣੀਆਂ ਤੁਸੀਂ ਲੈਣੀਆਂ, ਆਪਣੀਆਂ ਪੜ੍ਹਾਈਆਂ ਕਰਕੇ ਤੇ ਆਪਣੀ ਸਿੱਖੀ ਸੰਭਾਲੋ, ਪੜ੍ਹਾਈ ਕਰਕੇ ਅਫਸਰ ਬਣ ਕੇ ਇਹਨਾਂ ਨਗਰਾਂ ਦੇ ਵਿੱਚ ਉੱਚਾ ਨਾਂ ਕਰੋ।
ਕਦੇ ਬੱਬੂ ਦਾ ਨਾਂ ਤੇ ਕਦੇ ਸੁੱਖ ਦਾ ਨਾਂ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਂਦਾ। ਹੱਥ ਜੋੜੀ ਹੋ ਗਈ ਹੈ, ਇੱਕ ਪਾਸੇ ਤਲਵੰਡੀ ਗਰਾਇਆ ਦਾ ਚੋਪਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਮੈਂ ਕਹਿਣਾ ਚਾਹੁੰਦਾ ਕਿ ਜਿੱਦਾਂ ਸਾਡੇ ਜੋ ਨੌਜਵਾਨ ਨੇ, ਉਹ ਨਸ਼ਿਆਂ ਦੇ ਦਲਦਲ ਵਿੱਚ ਧਸੇ ਜਾ ਰਹੇ ਆ ਅਤੇ ਖੇਡਾਂ ਵੱਲ ਧਿਆਨ ਦੇਣ, ਆਪਣਾ ਖੇਡਾਂ ਨਾਲ ਜੁੜਨ ਤਾਂ ਕਿ ਨਸ਼ਿਆਂ ਤੋਂ ਜਿਹੜੀ ਨਿਜਾਤ ਪਾਈ ਜਾ ਸਕੇ। ਬਹੁਤ ਹੀ ਵਧੀਆ ਉਪਰਾਲਾ ਹੈ ਜੋ ਖੇਡ ਮੇਲਾ ਕਰਵਾਇਆ ਜਾਂਦਾ, ਹਰ ਸਾਲ ਹੀ ਕਰਾਇਆ ਜਾਂਦਾ ਇਸ ਮੇਲਾ, ਤਾਂ ਕਿ ਨੌਜਵਾਨ ਜਿਹੜੇ ਆ ਉਹ ਚੰਗੇ ਰਸਤੇ ਪੈ ਸਕਣ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਜਸਬੀਰ ਕੌਰ ਜੱਸੀ ਜਫਰਵਾਲ ਹੈ ਤੇ ਅੱਜ ਸਾਨੂੰ ਖੇਡ ਕੇ ਬਹੁਤ ਵਧੀਆ ਲੱਗਾ ਕਿ ਇਹ ਪਿੰਡ ਵਾਲਿਆਂ ਨੇ ਸਾਨੂੰ ਮੌਕਾ ਦਿੱਤਾ ਵਾ। ਮੈਂ ਨੌਜਵਾਨਾਂ ਨੂੰ ਇਹੋ ਬੇਨਤੀ ਕਰਨਾ ਚਾਹੁੰਦੀ ਹਾਂ, ਜੇ ਆਪਾਂ ਕੁੜੀਆਂ ਹੋ ਕੇ ਮੈਚ ਖੇਡ ਸਕਦੀਆਂ ਨੇ ਤੇ ਤੁਸੀਂ ਮੁੰਡੇ ਹੋ ਕੇ ਨਸ਼ਾ ਛੱਡ ਕੇ ਤੇ ਖੇਡਾਂ ਦੇ ਪ੍ਰਤੀ ਆਪਣਾ ਯੋਗਦਾਨ ਪਾਓ।
ਤੇ ਟੀਮ ਆਈ ਕਿੱਥੋਂ ਜੀ?
ਅੱਜ ਇਹ ਸਾਡੀ ਟੀਮ ਸੰਤ ਬਾਬਾ ਹਜ਼ਾਰਾ ਸਿੰਘ ਕਬੱਡੀ ਕੱਪ ਗੁਰਦਾਸਪੁਰ ਵੱਲੋਂ ਖੇਡਦੇ ਹਾਂ ਜੀ ਆਪਾਂ।
ਤੇ ਮੁਕਾਬਲਾ ਕਿੰਨਾ ਨਾਲ?
ਅੰਮ੍ਰਿਤਸਰ ਨਾਲ ਹੀ, ਬਾਬਾ ਦੀਪ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਅੰਮ੍ਰਿਤਸਰ ਨਾਲ।
ਔਰ ਕਿੰਨੇ ਕੁ ਗੋਲਾਂ ਜਿੱਤੇ ਹੋ?
ਆਪਾਂ ਪੰਜਾਂ ਪੁਆਇੰਟਾਂ ਤੋਂ ਜਿੱਤ ਗਏ ਜੇ। ਹਾਂਜੀ।
ਅੱਕੀ ਨੇ ਬੜੀ ਸ਼ਾਨਦਾਰ ਟਰਾਈ ਪਰ।
ਲਓ ਸਾਹਮਣੇ ਗੁਰਦੇਵ ਸਾਂਦਰ ਪੁਆਇੰਟ ਆਪਣੀ ਟੀਮ ਦੂਗਾ। ਆ ਮੁੰਡਾ ਮੇਰੇ ਵੀਰੋ ਐਤਕਾਂ ਬਾਬਾ ਬੰਦਾ ਸਿੰਘ ਬਹਾਦਰ ਕਬੱਡੀ ਕਲੱਬ ਮੈਲਬੌਰਨ ਆਸਟ੍ਰੇਲੀਆ ਦੀ ਧਰਤੀ ਤੇ ਮੰਨੂ ਕਲੇਰ ਆਸਟ੍ਰੇਲੀਆ ਵਾਲਾ ਮਾਣ ਕਰਦਾ ਹੈ। ਰੱਬ ਰੰਧਾਵਾ ਆਹ ਧਾਰੋ ਵਾਲੀਆ ਮਾਣ ਕਰਦਾ ਹੈ। ਸੁਰਿੰਦਰ ਮਿੰਟੂ ਹੋਰੇ ਮਾਣ ਕਰਦੇ ਹੈ। ਆ ਮੁੰਡਾ ਕਹਿੰਦੇ ਐਤਕਾਂ ਆਸਟ੍ਰੇਲੀਆ ਬਾਬਾ ਬੰਦਾ ਸਿੰਘ ਬਹਾਦਰ ਕਬੱਡੀ ਕਲੱਬ ਮੈਲਬੌਰਨ ਦੀ ਧਰਤੀ ਤੇ, ਪਰ ਰੇਡ ਪਾਉਣ ਦੇ ਲਈ ਆ ਮੁੰਡਾ ਮੇਰੇ ਵੀਰੇ ਇਸ ਵੇਲੇ ਢੱਲੀ ਹੈ, ਤਤਰੇ ਪਿੰਡ ਹੈ, ਪਰ ਦੂਜੇ ਪਾਸੇ ਕਰਨ ਬੱਲੋ ਵਾਲੀ ਹੈ। ਇਹ ਕਰਨ ਰੈਂਬੋ ਦੀ ਹੈ। ਆ ਚਾਰ ਗੱਭਰੂ ਨੇ ਫਰੰਦੀਪੁਰੀਆ। ਮੁੰਡੇ ਚਾਹੁੰਦੇ ਆ ਤੇਰਾ ਜੱਫਾ ਵੇਖਣ ਨੂੰ, ਲੋਕ ਚਾਹੁੰਦੇ ਆ ਫਰੰਦੀਪੁਰੀ ਦਾ ਜ਼ੋਰ ਵੇਖਣ ਨੂੰ, ਪਰ ਸਾਹਮਣੇ ਟੱਕਰ ਚੋਲੇ ਬੜੇ ਜੱਗੂ ਦੇ ਨਾਲ ਹੈ, ਚੋਲੇ ਬੜੇ ਜੱਗੂ ਦੇ ਨਾਲ ਹੈ, ਚੋਲੇ ਬੜੇ ਜੱਗੂ ਦੇ ਨਾਲ ਹੈ, ਚੋਲੇ ਬੜੇ ਜੱਗੂ ਦੇ ਨਾਲ ਹੈ। ਇਹ ਚੋਲੇ ਵਾਲਾ, ਚੋਲੇ ਵਾਲਾ, ਚੋਲੇ ਵਾਲਾ, ਚੋਲੇ ਵਾਲਾ, ਇਹ ਚੰਗੇ ਚੰਗਿਆਂ ਦੀ ਰੇਡ ਆ ਗਿਆ ਪੰਗੋਈ ਵਾਲਾ ਗੁੱਡਾ। ਚਾਰ ਜਾਫੀ ਨੇ, ਇੱਕ ਕੰਨੀ ਦੇ ਕਰਨਾ ਬਿੱਲੋਵਾਲ ਦੀ ਧਰਤੀ ਦਾ ਮੇਰੇ ਵੀਰੋ, ਨਾਲ ਲੰਬਰਾ ਮਲਸੀਆਂ, ਪਰ ਆ ਮੁੰਡਾ ਕਰਨਾ ਹੈ ਬੱਲੋ ਵਾਲੀ ਹੈ। ਟੱਕਰ ਟੱਕਰ ਟੱਕਰ, ਪੁਆਇੰਟ ਧਾਬੀ ਦਾ, ਆਹ ਉਧਰ ਦਾ ਮੇਰੇ ਵੀਰੋ।
ਏਕਮ ਇੱਕ ਮਿੰਟ ਇੱਕ ਮਿੰਟ ਬੰਦਾ ਭੇਜ ਕੇ ਨਾ।
ਰੇਡ ਜਿਹੜੀ ਆ ਬਾਕੀ ਹੈ, ਸਾਹਮਣੇ ਕਬੱਡੀ ਪਾਉਣ ਲਈ ਰੈਂਬੋ ਤਿਆਰ ਬਰ ਤਿਆਰ ਹੈ। ਆ ਮੀਕੇ ਜਾਉ ਦਾ ਟੋਰਾਂਟੋ ਸ਼ਹਿਰ, ਵਾਹ ਨਹੀਂ ਰੀਸਾ ਪਾਏ
ਸੁੱਖਾ ਸਰਪੰਚ ਨੱਤ ਪਿੰਡ ਤੋਂ, ਸੁੱਖਾ ਸਰਪੰਚ ਨੱਤ ਪਿੰਡ ਤੋਂ ਇਹ ਏਕਮ ਦੇ ਪੈਸੇ ਆਏ ਆ ਜੀ।
ਇੱਕ ਵਜੇ ਪੈਸੇ ਫੜਨੇ ਆ ਵੀ ਫੜ ਲਓ ਮੇਰੇ ਵੀਰੋ।
ਏਕਮ ਏਕਮ ਦੇ ਪੈਸੇ ਦਿੱਤੇ ਆ ਜੀ।
ਗੁੱਡੇ ਦੇ ਗੁੱਡੇ ਦੇ ਵੀ ਦੇ ਦਿਓ ਮੇਰੇ ਵੀਰੋ ਇੱਕ ਦੇ। ਚੋਟੀ ਦਾ ਮੈਚ, ਤਗੜਾ ਮੈਚ, ਟੱਕਰ, ਹੱਥ ਹੱਥ ਹੱਥ, ਕਰਨ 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 ਬੱਲੇ ਵਾਲੀ ਹੈ, ਪਰ ਪੁਆਇੰਟ
ਉਹ ਚੂੜੀਆਂ ਕਿਹੜਾ ਹੁੰਦਾ ਬੇਈਮਾਨ ਹੋ ਗਿਆ। ਉਹ ਕਮਾਲ ਕਮਾਲ ਤੇ ਨਾਲ ਜਿੰਨੇ ਵੀ ਪਾਣੀ ਦੀ ਸੇਵਾ ਕਰ ਰਹੇ ਸੇਵਾਦਾਰ ਵੀਰਾਂ ਦਾ ਵੀ ਧੰਨਵਾਦ।
ਜਿਹੜੀ ਹੈ ਉਹ ਹੋਣੀ ਹੈ। ਸੋ ਉਧਰ ਯਾਦਗਾਰੀ ਤਸਵੀਰ, ਮਾਨਯੋਗ ਸ਼ਖਸੀਅਤਾਂ ਦਾ ਮਾਨ ਸਨਮਾਨ ਸਟੇਜ ਤੇ ਜਾਣਾ ਮੈਂ ਕਿੱਥੇ ਕਾਰ ਜਿਹੜਾ ਮੰਚ ਤੇ ਦਿੱਤਾ ਜਾ ਰਿਹਾ ਹੈ। ਸੋ ਰੂੜੀ ਉਹਨਾਂ ਵੀਰਾਂ ਦਾ ਜਿਹੜੇ ਵੀਰ ਖੇਡਾਂ ਨੂੰ ਪਿਆਰ ਦੇ ਰਹੇ ਨੇ। ਕੁਝ ਮਾਨ ਸਨਮਾਨ ਜਿਹੜੇ ਉਹ ਮੰਚ ਤੇ ਕੀਤੇ ਜਾ ਰਹੇ। ਸੋ ਬਈ ਆਪਾਂ ਮਾਇਆ ਦੇ ਗੱਫੇ ਦੀ ਸੋ ਬੇਨਤੀ ਹੈ ਖੇਡ ਕਲੱਬ ਰਜਾਦਾ, ਸੋ ਫਰੰਦੀਪੁਰ ਦੀ ਟੀਮ।
ਲਾਈਵ ਇੱਧਰ ਕਰਿਓ, ਲਾਈਵ ਥੋੜਾ
ਥੋੜਾ ਥੋੜਾ ਸਾਈਡ ਖੁੱਲਾ ਹੋ, ਥੋੜਾ ਖੁੱਲਾ ਕਰੋ, ਖੁੱਲਾ ਕਰੋ, ਖੁੱਲਾ।
ਭਾਜੀ, ਪਰੇ ਹੋ ਜਾਓ, ਪਰੇ ਹੋ, ਲਾਈਵ ਤੋਂ, ਲਾਈਵ ਤੋਂ ਪਰੇ ਹੋ ਜਾਓ। ਲਾਈਵ ਵਾਲਾ ਵੇਖੋ, ਲਾਈਵ ਚੱਲਦਾ ਪਿਆ।
ਲਾਈਵ ਠੀਕ, ਠੀਕ ਆ, ਲਾਈਵ ਚਲਾਓ।